A powerful thunderstorm struck Perth, bringing strong winds, heavy rain, and lightning across several areas. The severe weather caused significant damage to houses, with roofs blown off, windows shattered, and trees falling onto homes and power lines. Emergency services were quickly deployed, responding to multiple calls for assistance. Several residents reported water entering their homes, while debris was scattered across streets, making travel dangerous in some suburbs. Authorities have advised people to stay indoors, avoid damaged structures, and remain alert as weather conditions may continue to change. Damage assessments are currently underway, and residents are urged to report hazards to local councils and emergency services.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Perth ਵਿੱਚ ਜਿਹੜਾ ਕਿ ਹੁਣੀ ਹੁਣੀ ਤਾਜ਼ਾ ਥੰਡਰਸਟਾਰਮ ਆਇਆ ਆ, ਉਸ ਨੇ ਬਹੁਤ ਬਹੁਤ ਤਹਿਸ ਨਹਿਸ ਕੀਤਾ ਆ। ਇਹ ਸਟੋਰੀ ਆ ਵਾਰਫ ਸਟਰੀਟ ਦੀ, ਜਿੱਥੇ ਇੱਕ ਘਰ ਦੀ ਪੂਰੀ ਛੱਤ ਉਡਾ ਦਿੱਤੀ ਗਈ ਹੈ। Very bad weather in Perth. I show you the condition of the house, like ਉਹਦੀ ਪੂਰੀ ਛੱਤ ਉਡਾ ਕੇ ਰੋਡ ਦੇ ਉੱਤੇ ਸਿੱਟ ਦਿੱਤੀ ਗਈ ਆ। ਹੁਣ ਮੈਂ ਤੁਹਾਨੂੰ ਘਰ ਵੀ ਦਿਖਾਊਂਗਾ ਉਹ ਵੀ ਉਹ ਘਰ ਦਾ ਕੀ ਹਾਲ ਕੀਤਾ ਆ। ਦੇਖ ਲਓ, ਉਹਦੀ ਪੂਰੀ ਛੱਤ ਉਡਾ ਕੇ ਰੋਡ ਦੇ ਉੱਤੇ ਕਰ ਦਿੱਤੀ ਗਈ, ਸਿੱਟ ਦਿੱਤੀ ਗਈ ਆ। ਸੀ ਬਿਜਲੀ ਕਿਉਂਕਿ ਇੰਨੀ ਕੁ ਸਟਰੋਂਗ ਸੀ ਵੀ ਮੈਂ ਪੂਰੇ 15-16 ਸਾਲ ਹੋ ਗਏ ਇੱਥੇ ਰਹਿੰਦੇ ਨੂੰ, I never seen storm like that. ਮੈਂ ਨਹੀਂ ਕਦੇ ਵੀ ਦੇਖਿਆ ਇੰਨੀ ਤੇਜ਼ ਬਿਜਲੀ, ਉਹ ਵੀ ਕ੍ਰਿਸਮਸ ਦੇ ਟਾਈਮ ਦਸੰਬਰ 'ਚ। ਆਹ ਲਓ ਚੱਕੋ, ਇਹ ਮੁੱਦੇ ਮੂੰਹ ਮਾਰੇ ਚੱਕ ਕੇ। ਇਹ ਆ ਕੁਦਰਤ। ਕਿੱਡਾ ਵੱਡਾ ਦਰਖਤ ਸੀ ਜਿਹੜਾ ਪੁੱਠਾ ਚ ਕਰਕੇ ਉਹ ਮਾਰਿਆ ਚੱਕ ਕੇ। ਇੱਕ ਹੋਰ ਉਧਰ ਵੀ ਮੈਨੂੰ ਲੱਗਦਾ ਇੱਕ ਹੋਰ ਵੀ ਦਿਖਾਉਣਾ ਤੁਹਾਨੂੰ, ਜੁੜੇ ਰਹੋ ਇਹਦੇ ਨਾਲ। ਇੱਕ ਹੋਰ ਦਿਖਾਉਣਾ ਤੁਹਾਨੂੰ। ਮੈਨੂੰ ਕਈ ਫੋਨ ਵੀ ਕਰ ਰਹੇ ਆ, ਦਿਲਪ੍ਰੀਤ ਭਾਜੀ ਹੁਣੀ ਵਿੱਚ ਫੋਨ ਮਾਰ ਕਰੀ ਜਾ ਰਹੇ ਆ। ਮੈਂ ਕਰਦਾ ਉਹਨਾਂ ਨਾਲ ਗੱਲ ਵੀ ਛੇਤੀ ਤੇ, ਪਰ ਮੈਂ ਲਾਈਵ ਪਹਿਲਾਂ ਫਿਨਿਸ਼ ਕਰ ਲਾਂ ਆਪਣਾ, ਰਿਪੋਰਟ ਦਿਖਾ ਦੇਵਾਂ ਸਾਰੀ ਵੀ ਜੋ ਸਾਡੇ ਨੀਅਰ ਬਾਏ ਹੋਇਆ ਆ, ਕਿਉਂਕਿ ਅਸੀਂ ਐਡੇ ਤਗੜੇ ਚੈਨਲ ਨਹੀਂ ਹੈਗੇ ਵੀ ਅਸੀਂ ਹਰੇਕ ਜਗ੍ਹਾ ਤੇ ਪਹੁੰਚ ਸਕੀਏ, ਪਰ ਜੋ ਸਾਡੇ ਕੋਲ ਹੋਇਆ ਉਹ ਤਾਂ ਅਸੀਂ ਦਿਖਾ ਹੀ ਸਕਦੇ ਹਾਂ ਨਾ। ਲਓ ਜੀ, ਪੂਰੇ ਦੇ ਪੂਰੇ 5 ਜਾਂ 6 ਦਰਖਤ ਜਿਹੜੇ ਪੂਰੇ ਪੱਟ ਕੇ ਪਰਾਂ ਪਰਾਂ ਮਾਰੇ। ਆਹ ਦੇਖੋ, ਬਿਲਕੁਲ।